ਇਹ ਕੋ ਹਾਲਾਤ ਕਿਉਂਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ ਹਿਮਾਚਲ ਦੇ ਵਿੱਚ ਬਹੁਤ ਬਰਸਾਤਾਂ ਹੋ ਰਹੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ ਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਐ ਲਾ ਲਓ ਪਿਛਲੇ 36 ਘੰਟੇ ਹੋ ਗਏ ਬਰਸਾਤ ਹੈ ਜਿਹੜੀ ਰੈਗੂਲਰ ਚੱਲ ਰਹੀ ਹੈ ਸੋ ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ ਨੁਕਸਾਨ ਹੋਣਾ ਹੀ ਹੈ ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ ਹੁਣ ਭਾਖੜਾ ਡੈਮ 1670 ਫੁੱਟ ਤੇ ਪਹੁੰਚ ਗਿਆ ਤੇ ਰਣਜੀਤ ਸਾਗਰ ਡੈਮ ਹੈ ਉਹ 527.23 ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ 528 ਮੀਟਰ ਦੀ ਉਹਦੀ ਸਾਰੀ ਕਪੈਸਿਟੀ ਹੈ। ਉਹ ਰੈਸਕਿਊ ਕਰ ਰਹੀ ਹੈ ਜੀ ਸਰ। ਜੀ ਜਿਹੜੇ ਬੰਦੇ ਫਸੇ ਹੋਏ ਨੇ ਮਕੋੜਾ ਪਤਣਾ ਰਾਵੀ ਦਰਿਆ ਤੋਂ ਪਾਰ ਦੇ 7 ਪਿੰਡ ਹੈਗੇ ਨੇ ਉੱਥੇ ਕਈ ਲੋਕ ਜਿਹੜੇ ਫਸੇ ਹੈਗੇ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਕਰੋੜ ਕੀ ਲਏਗਾ? ਬਿਲਕੁਲ ਉਹ ਰੈਸਕਿਊ ਕਰ ਵੀ ਲਏਗੇ ਨੇ। ਉੱਥੇ ਫੌਜ ਦੀ ਮਦਦ ਲਈ ਗਈ ਹੈ, ਫੌਜ ਵੀ ਔਨ ਕਾਲ ਰੱਖੀ ਗਈ ਹੈ। ਸਾਰੀ ਐਸਡੀਆਰਐਫ ਦੀਆਂ ਟੀਮਾਂ, ਐਨਡੀਆਰਐਫ ਦੀਆਂ ਟੀਮਾਂ ਉਹ ਸਾਰੀਆਂ ਮੌਕੇ ਤੇ ਹਾਜ਼ਰ ਨੇ। ਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਸਾਡੇ ਐਮ ਐਲ ਏ ਸਾਹਿਬਾਨ ਸਾਡੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਥਾਂ ਥਾਂ ਲੰਗਰ ਵੀ ਲਾਏ ਨੇ ਪਸ਼ੂਆਂ ਦਾ ਕਿਉਂਕਿ ਮੈਂ ਹੁਣ ਪਠਾਨਕੋਟ ਜਾ ਕੇ ਆਇਆ ਤਾਂ ਉੱਥੇ ਗੁਜਰ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਨੇ ਪਸ਼ੂਆਂ ਦਾ ਜਿਹੜਾ ਸਾਰਾ ਉੱਥੇ ਵੀ ਸਾਰੇ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ ਇਹ ਵੈਕੂਏਸ਼ਨ ਸੈਂਟਰ ਨੇ ਜਿਹੜੇ ਉਹ ਬਣਾਏ ਗਏ ਨੇ ਰਾਧਾ ਸਵਾਮੀ ਸత్సੰਗ ਵਿਆਸ ਦੇ ਉੱਤੇ ਦੋ ਡੇਰੇ ਨੇ ਦਲਹੌਜੀ ਰੋਡ ਤੇ ਹੈ ਤੇ ਦੂਜਾ ਗੁਸਾਈਪੁਰ ਹੈ ਉੱਥੇ ਵੀ ਏਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਖਾਣ ਪੀਣ ਦਾ ਰਹਿਣ ਦਾ ਮੈਡੀਕਲ ਦਾ ਪਸ਼ੂਆਂ ਦਾ ਤੇ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉੱਥੇ ਕੀਤਾ ਗਿਆ ਗਰਦਾਪੁਰ ਗਰਦਾਪੁਰ ਜਿਹੜੇ ਸ਼ੈਲਟਰੋਂ ਬਣਾਏ ਗਏ ਤੇ ਮੰਜੇ ਨਹੀਂ ਹੈਗੇ ਕਿਤੇ ਲੋਕ ਸੋਲੋਂ ਵਾਸਤੇ ਕੁਝ ਨਹੀਂ ਹੈਗਾ ਜਿੱਥੇ ਤੇ ਲੰਗਰ ਕਹਿੰਦੇ ਕੁਝ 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 ਆ ਗਿਆ ਹੋ ਗਿਆ ਲੱਗਾ ਤੇ ਕਿਤੇ ਅਜਿਹੀ ਗੱਲ ਨਹੀਂ ਜੇ ਕਿਤੇ ਦੇਖੋ ਸਵੇਰੇ ਠੀਕ ਸੀ ਕਈ ਜਗ੍ਹਾ ਇਹ ਪੋਜੀਸ਼ਨ ਆਈ ਹੈ ਕਿ ਸਵੇਰੇ ਠੀਕ ਦੀ ਤੇ 2 ਘੰਟਿਆਂ ਦੇ ਵਿੱਚ ਪਾਣੀ ਉੱਨਾ ਆ ਗਿਆ ਸੋ ਇਹ ਜੀ ਕਿਤੇ ਕੋਈ ਦਿੱਕਤ ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੈਸ਼ਨ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਮੁੱਖ ਮੰਤਰੀ ਸਾਹਿਬ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ ਕੱਲੇ-ਕੱਲੇ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਫੋਨ ਕਰਕੇ ਪੁੱਛ ਰਹੇ ਨੇ ਜੋ ਸਾਡੀਆਂ ਡਿਊਟੀਆਂ ਲਾਈਆਂ ਉਹਨਾਂ ਨੇ ਸਾਡੇ ਨਾਲ ਰਾਬਤਾ ਕੈਮ ਉਹਨਾਂ ਨੇ ਕੀਤਾ ਹੋਇਆ ਸਰ ਤੁਸੀਂ ਕਿੱਨੇ ਜਗ੍ਹਾ ਟੁੱਟੀ ਆ ਕਿ ਤੁਸੀਂ ਕਿੱਨੇ ਜਗ੍ਹਾ ਟੁੱਟੀ ਕਿੰਨੀ ਜਗ੍ਹਾ ਪਾੜ ਪਈ ਤੁਸੀਂ ਇਹਦੇ ਪੁੱਛ ਰਹੇ ਆ ਤੁਸੀਂ ਦਾ ਕਿੰਨੇ ਜਗ੍ਹਾ ਪਾੜ ਪਿਆ ਗੁਰਦਾਸਪੁਰ ਸ਼ਿਕਾਸ ਕਰ ਜਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਪੁੱਛ ਚੁੱਕੇ ਆ ਕਿ ਕਿੰਨੀ ਜਗ੍ਹਾ ਤੁਸੀਂ ਟੁੱਟੀ ਉਹਨਾਂ ਦੱਸਿਆ ਜਾਵੇ ਕੋਈ ਜਾਣਕਾਰੀ ਨਹੀਂ ਦੇ ਰਿਹਾ ਕਿ ਕਿੱਥੇ ਟੁੱਟੀ ਆ ਨਾ ਕੋਈ ਐਕਸੀਡੈਂਟ ਨਾ ਕੋਈ ਐਸਜੀਐਮ ਨਾ ਕੋਈ ਸੀ ਦੇਖੋ ਇਹਦੇ 'ਚ ਕੋਈ ਇਹ ਤਾਂ ਹੈ ਨਹੀਂ ਕੋਈ ਲੁਕਣ ਲੁਕਾਨ ਵਾਲੀ ਗੱਲ ਹੈ ਓਪਨ ਮੈਟਰ ਹੈ ਦੇਖੋ ਨਾਲ ਇਸ ਦੇ ਇਹ ਵੀ ਹੈ ਕਿਸੇ ਦੇ ਹੱਥ ਪਾਸ ਹੈ ਨਹੀਂ ਕੋਈ ਤਾਕਤ ਨਹੀਂ ਕਿਸੇ ਕੋਲੇ ਕਿ ਅਸੀਂ ਹੱਥ ਪਾ ਲਾਇਆ ਤੇ ਅਸੀਂ ਪਾਣੀ ਰੋਕਦੀ ਏ ਕੋਈ ਨਹੀਂ ਰੋਕ ਸਕਦਾ ਜਦੋਂ ਪਾਣੀ ਵਧ ਰਿਹਾ ਹੁਣ ਅਲਰਟ ਦੇ ਉੱਪਰ ਕਿਹੜੇ-ਕਿਹੜੇ ਇਲਾਕੇ ਰੱਖੇ ਗਏ ਨੇ ਪੰਜਾਬ ਦੇ ਕਿਉਂਕਿ ਇਹ ਲਗਾਤਾਰ ਵਿਆਖ ਦੇ ਵਿੱਚ ਵੀ ਪਾਣੀਆਂ ਤੇ ਸਤਲੁਜ ਦੇ ਵਿੱਚ ਮੇਨ ਤਾਂ ਦੇਖੋ ਆਪਣਾ ਫਿਰੋਜ਼ਪੁਰ ਹੈ ਤਰਨਤਾਰਨ ਹੈ ਕਪੂਰਥਲਾ ਹੈ ਆਪਣਾ ਫਾਜ਼ਲਕਾ ਹੈ ਹੁਸ਼ਿਆਰਪੁਰ ਗੁਰਦਾਸਪੁਰ ਤੇ ਪਠਾਨਕੋਟ ਇੱਥੇ ਹਾਈ ਅਲਰਟ ਤੇ ਹੈਗੇ ਆ ਤੇ ਇੱਥੇ ਸਾਰੀਆਂ ਟੀਮਾਂ ਬੈਠੀਆਂ ਨੇ ਵੈਸੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਦਿੱਕਤ ਤੇ ਆਈ ਹੋਈ ਹੈ ਪਰ ਉੱਥੋਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰਾ ਸੰਭਾਲ ਲੈਣੇ ਤੇ ਇੱਥੇ ਸਾਰਾ ਕੁਝ ਕੀਤਾ ਜਾ ਰਿਹਾ ਫੌਜ ਵੀ ਬੁਲਾਈ ਜਾ ਰਹੀ ਹੈ ਜਿੱਥੇ ਹੁਣ ਰੈਸਕਿਊ ਕਰਨਾ ਸੀ ਉੱਥੇ ਦੇਖੋ ਰੈਸਕਿਊ ਕੀਤਾ ਤੇ ਜਿੱਥੇ ਕਈ ਲੋਕ ਹਲੇ ਵੀ ਮੈਨੂੰ ਉੱਥੇ ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਐਸਐਸਪੀ ਸਾਹਿਬ ਵੀ ਉੱਥੇ ਤੇ ਲੋਕਾਂ ਨੂੰ ਬੇਨਤੀਆਂ ਵੀ ਕੀਤੀਆਂ ਨੇ ਪਰ ਕਈ ਲੋਕ ਆਪਣੇ ਹਲੇ ਵੀ ਘਰ ਛੱਡਣੋਂ ਤਿਆਰ ਨਹੀਂ। ਸੋ ਸਰਕਾਰ ਤਾਂ ਦੇਖੋ ਪ੍ਰਬੰਧ ਕਰ ਸਕਦੀ ਹੈ। ਤੇ ਮੈਂ ਇਹ ਗੱਲ ਵੀ ਕਹਿਣੀ ਚਾਹਣਾ ਕੱਲ ਮੈਂ ਹਸ਼ਿਆਰਪੁਰ ਸੀ। ਹਸ਼ਿਆਰਪੁਰ ਜਿਹੜਾ ਆਪਣਾ ਉਹ ਦਰਿਆ ਹੈ ਪਠਾਨਕੋਟ ਤੇ ਅੰਦਾ ਚੱਕੀ ਦਾ ਦਰਿਆ ਜਿਹੜਾ ਉਹ ਚੱਕੀ ਦਰਿਆ ਦਾ ਪਾਣੀ ਉੱਤੇ 97000 ਕਿਊਸੇ ਆ ਗਿਆ। ਮੈਂ ਉਸ ਤੇ ਗਿਆ ਸੀ ਕੋਈ ਜਾਨ ਦਾ ਰਸਤਾ ਨਹੀਂ ਸੀ ਅਸੀਂ ਉੱਥੇ ਨੰਗੇ ਪੈਰੀ ਵੀ ਜਾ ਕੇ ਆਏ ਆ ਉੱਥੇ 5-4 ਪਿੰਡ ਜਿਹੜੇ ਅਫੈਕਟਡ ਤੇ ਉਹ ਲੋਕ ਇਕੱਠੇ ਹੋਏ ਤੇ ਉਹਨਾਂ ਲੋਕਾਂ ਨੇ ਖੁਦ ਇਸ ਚੀਤੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਰਕਾਰ ਵੱਲੋਂ ਪ੍ਰਬੰਧਾਂ ਦੀ ਕੋਈ ਕਮੀ ਨਹੀਂ ਜਿੱਥੇ ਮਸ਼ੀਨਾਂ ਲਾ ਕੇ ਕੰਮ ਚਲਾਇਆ ਜਾ ਸਕਦਾ ਹੈ ਉੱਥੇ ਮਸ਼ੀਨਾਂ ਸਾਡੀਆਂ ਲੱਗੀਆਂ ਨੇ ਅਸੀਂ ਬੈਗ ਮਿੱਟੀ ਦੇ ਫੱਡਾ ਫੱਡ ਭਰ ਕੇ ਉਹ ਦਿੱਤੇ ਜਾ ਰਹੇ ਨੇ ਜੰਬੋ ਬੈਗ ਨੇ ਜਿਹੜੇ ਉਹ ਵੀ ਬੜੇ ਹੈਲਪਫੁਲ ਹੋਏ ਨੇ ਅਕਤੀ ਇਹ ਪਹਿਲੀ ਵਾਰੀ ਹੋਇਆ ਹੈ ਕਿ ਹੜ੍ਹਾਂ 'ਚ ਜੰਬੋ ਬੈਗ ਮੰਗਾਏ ਨੇ ਉਹ ਜੰਬੋ ਬੈਗ ਦੀ ਤਿੰਨ 3.5 ਫੁੱਟ ਤੇ ਉਹਦੀ ਚੜਾਈ ਆ 2.5 ਫੁੱਟ ਦੇ ਲੱਗੇ ਉਹਦੀ ਉਚਾਈ ਹੈ ਉਹ ਵੱਡਾ ਬੈਗ ਜਦੋਂ ਭਰ ਕੇ 1 ਲੱਖ ਤੱਕ ਲਿਆ ਜਾਂਦਾ ਤਾਂ ਰੋਕਣ ਦੇ ਵਿੱਚ ਫਲੋ ਨੂੰ ਸਹਾਈ ਹੁੰਦਾ ਇਹ ਲਿਫਟ ਕਰਨ ਦੀ ਲੋੜ ਹੈ ਇੱਥੇ ਜਿਆਦਾ ਲੋਕੜ ਫਸੇ ਜਿਹੜੇ ਪਾਰਲੇ ਪਾਸੇ ਸੱਤ ਪਿੰਡ ਨੇ ਦੱਸਿਆ ਜਾ ਰਿਹਾ ਵੀ ਉੱਥੇ ਜਿਹੜੀ ਹੈ ਕਾਫੀ ਜ਼ਿਆਦਾ ਸਥਿਤੀ ਆ ਇਸ ਨੂੰ ਕਿਤਨਾ ਪੂਰਾ ਹਾਂ ਇਹ ਲਿਫਟ ਦੀ ਲੋੜ ਹੈ ਹਾਂ ਇਹ ਲਿਫਟ ਦੀ ਜਿੱਥੇ ਲੋੜ ਮੈਂ 10 ਕਿੱਟੇ ਆਣਾ ਸੱਤ ਬੰਦੇ ਅਸੀਂ ਇੱਥੇ ਕਰਕੇ ਆਏ ਆ ਪਠਾਨਕੋਟ ਏਰੀਆ ਦੇ ਵਿੱਚ ਤੇ ਚਾਰ ਬੰਦੇ ਇੱਕ ਪਿੰਡ ਦੇ ਵਿੱਚ ਕੀਤੇ ਆ ਕੱਲ ਉਹ ਪਿੰਡ ਹੈ ਸ਼ਹਿਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੈ ਉੱਥੇ ਚਾਰ ਬੰਦਿਆਂ ਨੂੰ ਰਿਸਕਿਊ ਕੀਤਾ ਸੀ ਅੱਛਾ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀ ਇੱਕ ਪਿੰਡ ਉੱਥੇ ਘਿਰ ਗਿਆ ਸੀ ਤਾਂ ਉਹ ਵੀ ਲੈ ਕੇ ਆਏ ਨੇ ਸਾਰੇ ਸੋ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਉਹ ਹਰ ਚੀਜ਼ ਮੁਹੱਈਆ ਕਰ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਜਿੱਥੇ ਦੇ ਨੁਕਸਾਨ ਆਇਆ ਫਸਲਾਂ ਦਾ ਨੁਕਸਾਨ ਆਇਆ ਜਾਂ ਲੋਕਾਂ ਦਾ ਨੁਕਸਾਨ ਹੋਇਆ ਵਾ ਤੇ ਤਜਵੀਜ਼ ਬਣਾਈ ਗਈ ਵੀ ਇਹਨਾਂ ਦੀ ਗਲਦੋਰੀਆਂ ਜਲਦ ਕਰਵਾ ਕੇ ਜਾਂ ਇਹਨਾਂ ਨੂੰ ਕੋਈ ਰੱਖ ਦਿੱਤੀ ਜਾਂਦੀ। ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਅਨਾਉਂਸ ਕਰਕੇ ਗਏ ਨੇ। ਹਾਲੇ ਜੋ ਅੱਜ ਅੱਜ ਤਾਂ ਸਿਰਫ ਅਸੀਂ ਲੋਕਾਂ ਨੂੰ ਬਚਾਉਣ ਦਾ ਪਸ਼ੂਆਂ ਨੂੰ ਬਚਾਉਣ ਦਾ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਪਹੁੰਚਾਉਣ ਦਾ ਅੱਜ ਤਾਂ ਕੰਮ ਹੈ। ਅਸੀਂ ਨਾਲ ਸਾਰੇ ਅਫਸਰ ਸਾਹਿਬਾਨ ਜਿਹੜੇ ਸਾਡਾ ਡਿਪਾਰਟਮੈਂਟ ਆ ਵਾਟਰ ਰਿਸੋਰਸਸ ਡਿਪਾਰਟਮੈਂਟ ਸਾਡੇ ਸੈਕਟਰੀ ਸਾਹਿਬ ਤੋਂ ਲੈ ਕੇ ਸਾਡੇ ਨਿਚਲੇ ਸਾਰੇ ਅਧਿਕਾਰੀ ਲੱਗੇ ਹੋਏ ਨੇ ਨਾਲ ਅਸੀਂ ਇਹਨਾਂ ਨੂੰ ਇਹ ਵੀ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਡਿਊਟੀਆਂ ਤਾਂ ਦੇ ਹੀ ਰਹੇ ਆ 24 ਘੰਟੇ ਡਿਊਟੀ ਨੇ ਸੈਕਟਰ ਵੰਡ ਕੇ ਡਿਊਟੀਆਂ ਦੇ ਰਹੇ ਨੇ ਤੇ ਨਾਲ ਇਹ ਵੀ ਦੇਖਣਾ ਵੀ ਕਿੱਥੇ ਕੀ ਆਪਾਂ ਅੱਗੇ ਨੂੰ ਕਰ ਸਕਦੇ ਆ ਕਿਉਂਕਿ 2023 ਦੇ ਵਿੱਚ ਜਦੋਂ ਹੋਇਆ ਸੀ ਉਦੋਂ ਅਸੀਂ ਬਹੁਤ ਓ ਜਗ ਆਈਡੈਂਟੀਫਾਈ ਕੀਤੀ ਹੁੰਦੀ ਤੇ ਉਹਨਾਂ ਨੂੰ ਮਜ਼ਬੂਤ ਵੀ ਕੀਤਾ ਸੀ ਕਿਤੇ ਬੰਨ੍ਹ ਨਹੀਂ ਟੁੱਟੇ ਤੇ ਸੋ ਜਿੱਥੇ ਪਾਣੀ ਹੁਣ ਇੰਨਾ ਆ ਗਿਆ ਓਵਰਫਲੋ ਹੋ ਗਿਆ ਬੰਨ੍ਹ ਦੇ ਉੱਤੋਂ ਦੀ ਪਾਣੀ ਹੋ ਗਿਆ ਤਾਂ ਹੁਣ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਸਹੀ ਕਹਿ ਸਕਦਾ ਧੰਨਵਾਦ